ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਆ ਡਾਕਟਰ ਰੂਪਾ। ਕਹਾਣੀ ਨੂੰ ਲਿਖਿਆ ਹੈ ਰਮਨਦੀਪ ਕੌਰ ਰਿੰਮੀ ਜੀ ਨੇ। ਡਾਕਟਰ ਰੂਪਾ ਹਸਪਤਾਲ ਦੇ ਬੈੱਡ ਤੇ ਆਖਰੀ ਸਾਹਾਂ ਤੇ ਆ ਤੇ ਉਹਨੇ ਆਪਣੀ ਧੀ ਡੋਲੀ ਨੂੰ ਬੁਲਾਇਆ ਤੇ ਉਹਨੂੰ ਇੱਕ ਚਿੱਠੀ ਦਿੱਤੀ ਤੇ ਉਹਨੂੰ ਕਿਹਾ ਕਿ ਪੁੱਤ, ਮੇਰਾ ਟਾਈਮ ਬਿਲਕੁਲ ਥੋੜ੍ਹਾ ਰਹਿ ਗਿਆ, ਪਰ ਜਿੰਨਾ ਚਿਰ ਵੀ ਮੇਰੇ ਸਾਹ ਨੇ ਇਹ ਚਿੱਠੀ ਤੂੰ ਉਦੋਂ ਨਹੀਂ ਪੜ੍ਹਨੀ। ਜਦੋਂ ਮੈਂ ਇਸ ਦੁਨੀਆ ਤੋਂ ਚਲੀ ਗਈ ਤਾਂ ਬਾਅਦ ਦੇ ਵਿੱਚ ਇਹ ਚਿੱਠੀ ਪੜ੍ਹਨੀ ਆ। ਉਹਨੇ ਹਜੇ ਇੰਨੀ ਗੱਲ ਹੀ ਕੀਤੀ ਸੀ ਕਿ ਨਾਲ ਦੀ ਨਾਲ ਹੀ ਡਾਕਟਰ ਰੂਪਾ ਦੀ ਮੌਤ ਹੋ ਗਈ। ਡੋਲੀ ਆਪਣੀ ਮਾਂ ਦੀ ਮੌਤ 'ਤੇ ਹੈ ਨਾ ਉਹਨੂੰ ਦੁੱਖ ਹੋਇਆ, ਉਹ ਰੋਣ ਲੱਗ ਗਈ। ਚਿੱਠੀ ਉਹਦੇ ਹੱਥ ਵਿੱਚ ਫੜੀ ਹੋਈ ਸੀ, ਪਰ ਉਹਨੂੰ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ। ਉਹ ਵਾਰ-ਵਾਰ ਆਪਣੀ ਮਾਂ ਨੂੰ ਯਾਦ ਕਰਕੇ ਰੋ ਰਹੀ ਸੀ। ਹਸਪਤਾਲ ਦੇ ਵਿੱਚੋਂ ਡਾਕਟਰ ਰੂਪਾ ਨੂੰ ਘਰ ਲੈ ਕੇ ਆਂਦਾ ਗਿਆ। ਘਰ ਲਿਆ ਕੇ ਡੋਲੀ ਨੇ ਉਹ ਚਿੱਠੀ ਸੀ ਜਿਹੜੀ ਅਲਮਾਰੀ ਦੇ ਵਿੱਚ ਰੱਖਤੀ। ਉਸ ਤੋਂ ਬਾਅਦ ਰਿਸ਼ਤੇਦਾਰ ਮਿੱਤਰ ਇਕੱਠੇ ਹੋਏ ਤੇ ਡਾਕਟਰ ਰੂਪਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਡੋਲੀ ਆਪਣੀ ਮਾਂ ਦੀ ਯਾਦ ਦੇ ਵਿੱਚ ਬੇਸੁੱਧ ਪਈ ਸੀ। ਉਸ ਘਰ ਦੇ ਵਿੱਚ ਹੁਣ ਡੋਲੀ ਤੇ ਉਹਦੇ ਘਰ ਵਾਲਾ ਰਜਤ ਤੇ ਉਹਨਾਂ ਦੇ ਦੋ ਬੱਚੇ ਰਹਿ ਗਏ ਸੀ। ਪਰ ਉਸ ਘਰ ਦੇ ਵਿੱਚ ਉਹਨਾਂ ਦਾ ਡਰਾਈਵਰ ਤੇ ਇੱਕ ਨੌਕਰਾਣੀ, ਜਿਹੜੇ ਕਿ ਬਹੁਤ ਸਮੇਂ ਤੋਂ ਉਸ ਘਰ ਦੇ ਵਿੱਚ ਹੀ ਰਹਿੰਦੇ ਸੀ, ਉਹ ਵੀ ਉਸ ਘਰ ਦੇ ਪਰਿਵਾਰਕ ਮੈਂਬਰਾਂ ਵਾਂਗੂ ਸੀ। ਉਸ ਘਰ ਦੀ ਨੌਕਰਾਣੀ ਡੋਲੀ ਕੋਲ ਆਉਂਦੀ ਹੈ ਤੇ ਉਹਨੂੰ ਦਿਲਾਸਾ ਦਿੰਦੀ ਹੈ ਕਿ ਦੇਖ ਪੁੱਤ, ਜੋ ਇਸ ਸੰਸਾਰ 'ਤੇ ਆਇਆ ਉਹਨੇ ਜਾਣਾ ਹੀ ਹੁੰਦਾ। ਠੀਕ ਹੈ, ਡਾਕਟਰ ਰੂਪਾ ਦੇ ਜਾਣ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ, ਤੇਰੇ ਨਾਲੋਂ ਵੀ ਪਹਿਲਾਂ ਦੇ ਅਸੀਂ ਉਹਦੇ ਨਾਲ ਜੁੜੇ ਹੋਏ ਹਾਂ ਤੇ ਡਾਕਟਰ ਰੂਪਾ ਵਰਗਾ ਇਨਸਾਨ ਸ਼ਾਇਦ ਹੀ ਇਸ ਦੁਨੀਆ 'ਤੇ ਕੋਈ ਹੋਵੇ। ਪਰ ਕਹਿੰਦੇ ਆ ਕਿ ਇੱਥੇ ਜਾ ਕੇ ਸਾਡਾ ਵੱਸ ਨਹੀਂ ਚੱਲਦਾ, ਜੇ ਸਾਡਾ ਵੱਸ ਚੱਲਦਾ ਹੁੰਦਾ ਤਾਂ ਅਸੀਂ ਡਾਕਟਰ ਰੂਪਾ ਨੂੰ ਕਦੇ ਵੀ ਜਾਣ ਨਾ ਦਿੰਦੇ। ਉਹ ਡੋਲੀ ਨੂੰ ਹੌਸਲਾ ਦਿੰਦੀ ਆ, ਹੌਸਲਾ ਦੇ ਕੇ ਉਹਨੂੰ ਰੋਟੀ ਖਵਾਉਂਦੀ ਆ। ਬਾਹਲਾ ਕਹਿਣ 'ਤੇ ਡੋਲੀ ਇੱਕ ਰੋਟੀ ਖਾ ਲੈਂਦੀ ਆ ਤੇ ਰੋਟੀ ਖਾਣ ਤੋਂ ਬਾਅਦ ਡੋਲੀ ਆਪਣੀ ਮਾਂ ਨੂੰ ਯਾਦ ਕਰਦੀ ਆ ਤੇ ਉਹਦੇ ਅਚਾਨਕ ਗੱਲ ਯਾਦ ਆਉਂਦੀ ਆ ਕਿ ਮੇਰੀ ਮਾਂ ਨੇ ਮਰਨ ਤੋਂ ਪਹਿਲਾਂ ਮੈਨੂੰ ਇੱਕ ਚਿੱਠੀ ਦਿੱਤੀ ਸੀ। ਉਹ ਜਾਂਦੀ ਆ, ਚਿੱਠੀ ਅਲਮਾਰੀ ਚੋਂ ਚਿੱਠੀ ਚੱਕਦੀ ਆ ਤੇ ਚਿੱਠੀ ਪੜ੍ਹਨੀ ਸ਼ੁਰੂ ਕਰ ਦਿੰਦੀ ਆ। ਚਿੱਠੀ ਦੇ ਵਿੱਚ ਲਿਖਿਆ ਸੀ, ਹੈਲੋ ਡੋਲੀ ਪੁੱਤ, ਮੈਂ ਤੇਰੀ ਮਾਂ ਰੂਪਾ, ਮੈਂ ਚਾਹੁੰਦੀ ਆ ਕਿ ਇਹ ਚਿੱਠੀ ਤੂੰ ਉਦੋਂ ਪੜ੍ਹੇ ਜਦੋਂ ਮੈਂ ਇਸ ਦੁਨੀਆ 'ਤੇ ਨਾ ਹੋਵਾਂ। ਮੈਨੂੰ ਨਹੀਂ ਪਤਾ ਵੀ ਇਹ ਚਿੱਠੀ ਤੈਨੂੰ ਮਿਲੇਗੀ ਵੀ ਜਾਂ ਨਹੀਂ, ਪਰ ਇੱਕ ਰਾਜ਼ ਮੈਂ ਤੈਨੂੰ ਦੱਸਣਾ ਚਾਹੁੰਦੀ ਆ ਜੋ ਕਿ ਮੈਂ ਤੇਰੇ ਤੋਂ ਹੁਣ ਤੱਕ ਛੁਪਾਇਆ। ਮੈਨੂੰ ਇਹ ਰਾਜ਼ ਛੁਪਾਉਣਾ ਪਿਆ ਕਿਉਂਕਿ ਮੈਂ ਤੇਰੇ ਮਾਂ ਪਿਓ ਨਾਲ ਵਾਅਦਾ ਕੀਤਾ ਸੀ।
ਅਸਲ ਦੇ ਵਿੱਚ ਤੂੰ ਮੇਰੀ ਸਕੀ ਧੀ ਨਹੀਂ, ਮੈਂ ਤੈਨੂੰ ਗੋਦ ਲਿਆ ਸੀ। ਗੋਦ ਲਿਆ ਸੀ ਕਹਿ ਲਾ ਜਾਂ ਮੈਂ ਤੈਨੂੰ ਖਰੀਦਿਆ ਸੀ, ਪਰ ਤੂੰ ਇਹ ਨਾ ਸਮਝੀਂ ਕਿ ਤੈਨੂੰ ਖਰੀਦ ਕੇ ਮੈਂ ਤੇਰੇ 'ਤੇ ਅਹਿਸਾਨ ਕੀਤਾ ਸੀ। ਤੇਰੇ ਗਰੀਬ ਮਾਂ-ਬਾਪ ਦੀ ਮਜਬੂਰੀ ਸੀ, ਤੇਰੀ ਮਾਂ ਦੀ, ਕਿ ਉਹਨੇ ਤੈਨੂੰ ਮੈਨੂੰ ਦੇ ਦਿੱਤਾ। ਮੇਰੇ ਕੋਈ ਔਲਾਦ ਨਹੀਂ ਸੀ ਤੇ ਮੈਂ ਤੈਨੂੰ ਆਪਣੀ ਸਕੀ ਔਲਾਦ ਨਾਲੋਂ ਵੱਧ ਪਾਲਿਆ। ਤੇ ਮੇਰੀ ਮੌਤ ਤੋਂ ਬਾਅਦ ਜੇ ਤੂੰ ਚਾਹੇਂ ਤਾਂ ਤੂੰ ਆਪਣੀ ਮਾਂ ਨੂੰ ਮਿਲ ਸਕਦੀ ਆਂ। ਨਾਲ ਹੀ ਉਹਨੇ ਉਸ ਇੱਕ ਜਗ੍ਹਾ ਦਾ ਐਡਰੈਸ ਦਿੱਤਾ ਸੀ, ਜਿੱਥੋਂ ਮਤਲਬ ਡੋਲੀ ਦੀ ਮਾਂ ਜਿੱਥੇ ਰਹਿੰਦੀ ਸੀ। ਡੋਲੀ ਨੇ ਉਹ ਚਿੱਠੀ ਪੜ੍ਹੀ ਤੇ ਚਿੱਠੀ ਪੜ੍ਹ ਕੇ ਉਹਨੂੰ ਆਪਣੀ ਮਾਂ ਡਾਕਟਰ ਰੂਪਾ ਨਾਲ ਨਫ਼ਰਤ ਹੋਣ ਲੱਗੀ। ਉਹਨੇ ਸੋਚਿਆ ਕਿ ਇੱਕ ਡਾਕਟਰ ਹੋਣ ਦਾ ਫਾਇਦਾ ਉਠਾਇਆ, ਇਹ ਬੇਔਲਾਦ ਸੀ, ਹੈ ਨਾ, ਪੈਸੇ ਵਾਲੀ ਸੀ ਤੇ ਇਹਨੇ ਮੇਰੀ ਮਾਂ ਨੂੰ ਡਰਾ ਧਮਕਾ ਕੇ ਪਤਾ ਨਹੀਂ ਕਿਹੜੇ ਪੇਪਰ 'ਤੇ ਸਾਈਨ ਕਰਵਾਏ ਹੋਣਗੇ ਤੇ ਮੇਰੀ ਮਾਂ ਤੋਂ ਮੈਨੂੰ ਅਲੱਗ ਕੀਤਾ ਹੋਊਗਾ। ਇਹ ਗੱਲਾਂ ਸੋਚਦੇ ਸੋਚਦੇ ਡੋਲੀ ਨੂੰ ਕਦੋਂ ਨੀਂਦ ਆ ਗਈ, ਉਹਨੂੰ ਪਤਾ ਹੀ ਨਾ ਲੱਗਿਆ। ਅਗਲੀ ਸਵੇਰ ਜਦੋਂ ਉਹ ਉੱਠੀ ਤਾਂ ਕਮਲੇਸ਼ ਆ ਜਿਹੜੀ ਨੌਕਰਾਣੀ, ਉਹ ਉਠਾਉਂਦੀ ਆ, ਉਹਨੂੰ ਚਾਹ ਪਾਣੀ ਦਿੰਦੀ ਆ ਤੇ ਕਹਿੰਦੀ ਆ ਕਿ ਅੱਜ ਫੁੱਲ ਚੁਗਣ ਦੀ ਰਸਮ ਆ, ਹਨਾ, ਸਾਰੇ ਮਿੱਤਰ ਦੋਸਤ ਆ ਜਾਣਗੇ, ਵੀ ਤੂੰ ਤਿਆਰ ਹੋ ਜਾ। ਚਲੋ ਡੋਲੀ ਨਹਾ ਧੋ ਕੇ ਤਿਆਰ ਹੁੰਦੀ ਹੈ, ਇੰਨੇ ਨੂੰ ਰਿਸ਼ਤੇਦਾਰ ਦੋਸਤ ਆ ਜਾਂਦੇ ਆ ਤੇ ਡਾਕਟਰ ਰੂਪਾ ਦੇ ਫੁੱਲ ਚੁਗਣ ਦੀ ਰਸਮ ਕੀਤੀ ਜਾਂਦੀ ਆ। ਜਦੋਂ ਸਾਰੇ ਰਿਸ਼ਤੇਦਾਰ ਚਲੇ ਜਾਂਦੇ ਆ ਤਾਂ ਡੋਲੀ ਡਰਾਈਵਰ ਨੂੰ ਲੈ ਕੇ ਉਸ ਜਗ੍ਹਾ ਤੇ ਜਾਣਾ ਚਾਹੁੰਦੀ ਆ ਜਿੱਥੋਂ ਦਾ ਐਡਰੈਸ ਡਾਕਟਰ ਰੂਪਾ ਨੇ ਚਿੱਠੀ 'ਚ ਲਿਖਿਆ ਸੀ, ਤੇ ਉਹ ਕਮਲੇਸ਼ ਨੂੰ ਕਹਿੰਦੀ ਆ ਕਿ ਆਂਟੀ, ਮੈਂ ਕਿਸੇ ਕੰਮ ਲਈ ਬਾਹਰ ਜਾ ਰਹੀ ਹਾਂ, ਮੈਨੂੰ ਟਾਈਮ ਲੱਗੂਗਾ। ਡੋਲੀ ਡਰਾਈਵਰ ਨੂੰ ਲੈ ਕੇ ਉੱਥੋਂ ਚਲੀ ਜਾਂਦੀ ਆ। ਭਾਵੇਂ ਕਿ ਡੋਲੀ ਟਾਈਮ ਨਾਲ ਹੀ ਘਰੋਂ ਨਿਕਲ ਗਈ ਸੀ, ਪਰ ਫਿਰ ਵੀ ਜਿਹੜੇ ਐਡਰੈਸ 'ਤੇ ਉਹਨੇ ਜਾਣਾ ਸੀ, ਉੱਥੇ ਜਾਣ ਦੇ ਉਹਨੂੰ 4-5 ਘੰਟੇ ਲੱਗ ਗਏ। 4-5 ਘੰਟਿਆਂ ਬਾਅਦ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਪਹੁੰਚਦੇ ਆ ਤੇ ਉਸ ਕਸਬੇ ਦੇ ਵਿੱਚ ਉਹਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਮਾਂ ਪਿਓ ਦਾ ਘਰ ਕਿਹੜਾ। ਫਿਰ ਵੀ ਉਹ ਪੁੱਛ-ਪੁੱਛ ਕੇ, ਪੁੱਛ-ਪੁੱਛ ਕੇ ਇੱਕ ਭੀੜੀ ਜਿਹੀ ਗਲੀ ਵੱਲ ਜਾਂਦੀ ਆ ਤੇ ਉਹ ਵੇਖਦੀ ਆ ਕਿ ਅੱਗੇ ਗੱਡੀ ਨਹੀਂ ਜਾ ਸਕਦੀ। ਇਸ ਲਈ ਉਹ ਡਰਾਈਵਰ ਨੂੰ ਉੱਥੇ ਹੀ ਰੋਕ ਦਿੰਦੀ ਆ ਤੇ ਆਪ ਗੱਡੀ 'ਚੋਂ ਉਤਰ ਕੇ ਪੈਦਲ ਚੱਲ ਪੈਂਦੀ ਆ। ਬਹੁਤ ਭੀੜੀ ਗਲੀ ਹੁੰਦੀ ਆ ਤੇ ਭੀੜੀ ਗਲੀ ਦੇ ਵਿੱਚ ਅੱਗੇ ਜਾ ਕੇ ਇੱਕ ਟੁੱਟੇ ਜਿਹੇ ਦਰਵਾਜ਼ੇ ਵਾਲਾ ਘਰ ਹੁੰਦਾ। ਉਸ ਘਰ ਦਾ ਜਦੋਂ ਉਹ ਦਰਵਾਜ਼ਾ ਖੜਕਾਉਂਦੀ ਆ ਤਾਂ ਉਹ ਦਰਵਾਜ਼ਾ ਬਿਨਾਂ ਕਿਸੇ ਦੇ ਖੋਲ੍ਹਣ ਤੋਂ ਹੀ ਖੁੱਲ੍ਹ ਜਾਂਦਾ, ਕਿਉਂਕਿ ਉਹ ਚੰਗੀ ਤਰ੍ਹਾਂ ਬੰਦ ਨਹੀਂ ਹੁੰਦਾ। ਉਹਦੇ ਜਿਹੜੇ ਸੈਂਡਲ ਆ, ਉਹ ਗਾਰੇ ਦੇ ਵਿੱਚ ਲਿੱਬੜ ਜਾਂਦੇ ਆ, ਕਿਉਂਕਿ ਉਸ ਘਰ ਦੇ ਵਿੱਚ ਬਹੁਤ ਹੀ ਗਾਰਾ ਸੀ ਤੇ ਉਹ ਘਰ ਬਿਲਕੁਲ ਖਸਤਾ ਹਾਲਤ ਦੇ ਵਿੱਚ ਸੀ। ਡੋਲੀ ਉਸੇ ਤਰ੍ਹਾਂ ਅੰਦਰ ਜਾਂਦੀ ਆ ਤੇ ਵੇਖਦੀ ਆ ਕਿ ਅੱਗੇ ਬਹੁਤ ਖਸਤਾ ਹਾਲਤ ਵਾਲੇ ਦੋ ਕਮਰੇ ਹੁੰਦੇ ਆ। ਉਹ ਕਮਰੇ ਦੇ ਵਿੱਚ ਝੁੱਕ ਕੇ ਵੇਖਦੀ ਆ ਤਾਂ ਇੱਕ ਅੱਧਖੜ ਜਿਹੀ ਉਮਰ ਦੀ ਔਰਤ ਪਈ ਹੁੰਦੀ ਆ, ਜਿਹਦੇ ਖਿਲਰੇ ਹੋਏ ਵਾਲ ਤੇ ਨਹੁੰ ਜਿਹੜੇ ਵਧੇ ਹੁੰਦੇ ਆ ਤੇ ਉਹ ਬੇਸੁੱਧ ਜਿਹੀ ਹਾਲਤ ਵਿੱਚ ਪਈ ਹੁੰਦੀ ਆ।
ਡੋਲੀ ਆਵਾਜ਼ ਮਾਰਦੀ ਆ, ਆਂਟੀ, ਆਂਟੀ। ਉਹਦੀ ਆਵਾਜ਼ ਸੁਣ ਕੇ ਜਿਹੜੀ ਉਹ ਔਰਤ ਹੁੰਦੀ ਆ, ਉਹਦਾ ਨਾਮ ਰੱਜੀ ਹੁੰਦਾ, ਉਹ ਵੇਖਦੀ ਆ ਕਿ ਕੌਣ ਆ ਤੇ ਡੋਲੀ ਨੂੰ ਵੇਖ ਕੇ ਉਹ ਕਹਿੰਦੀ ਆ, ਕੌਣ ਆ ਕੁੜੀਏ ਤੂੰ, ਕੀ ਲੈਣ ਆਈ ਆ? ਪਹਿਲਾਂ ਤਾਂ ਤੈਨੂੰ ਕਦੇ ਇੱਥੇ ਵੇਖਿਆ ਨਹੀਂ। ਉਹ ਤਿੰਨ ਚਾਰ ਸਵਾਲ ਇਕੱਠੇ ਕਰਦੀ ਆ ਤੇ ਡੋਲੀ ਉਹਨੂੰ ਪੁੱਛਦੀ ਆ ਕਿ ਤੁਹਾਡਾ ਨਾਮ ਰੱਜੀ ਹੈ? ਰੱਜੀ ਕਹਿੰਦੀ, ਹਾਂ, ਮੇਰਾ ਨਾਮ ਰੱਜੀ ਹੈ, ਤੂੰ ਕੌਣ ਹੈ? ਉਹ ਕਹਿੰਦੀ, ਮੈਂ ਦੱਸਦੀ ਆ ਤੇ ਤੁਸੀਂ ਇਸ ਤਰ੍ਹਾਂ ਕਿਉਂ ਪਏ ਹੋ? ਉਹ ਕਹਿੰਦੀ ਵੀ ਤੂੰ ਮੈਨੂੰ ਇਹ ਦੱਸ ਕੀ ਕਰਨ ਆਈ ਆ? ਕਹਿੰਦੀ, ਤੁਹਾਡੇ ਕੋਈ ਕੁੜੀ ਹੈਗੀ ਸੀ ਜਿਹਨੂੰ ਤੁਸੀਂ ਡਾਕਟਰ ਰੂਪਾ ਨੂੰ ਗੋਦ ਦਿੱਤਾ ਸੀ ਜਾਂ ਵੇਚਿਆ ਸੀ? ਉਹ ਕਹਿੰਦੀ, ਤੈਨੂੰ ਕਿਵੇਂ ਪਤਾ? ਕਹਿੰਦੀ, ਮੈਂ ਜੋ ਪੁੱਛਿਆ ਮੈਨੂੰ ਉਸ ਗੱਲ ਦਾ ਜਵਾਬ ਦਿਓ। ਤਾਂ ਰੱਜੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਕਿ ਹਾਂ, ਬਹੁਤ ਸਾਲ ਹੋ ਗਏ ਉਸ ਗੱਲ ਨੂੰ, ਪਰ ਤੈਨੂੰ ਕੀ ਪਤਾ? ਤਾਂ ਡੋਲੀ ਕਹਿੰਦੀ ਕਿ ਮੈਂ ਉਹੀ ਹਾਂ ਡੋਲੀ, ਜਿਹਨੂੰ ਤੁਸੀਂ ਡਾਕਟਰ ਰੂਪਾ ਨੂੰ ਗੋਦ ਦਿੱਤਾ ਸੀ। ਰੱਜੀ ਡੋਲੀ ਦੇ ਮੂੰਹੋਂ ਇਹ ਸੁਣ ਕੇ ਖੜ੍ਹੀ ਹੋ ਜਾਂਦੀ ਆ ਤੇ ਉਹ ਡੋਲੀ ਕੋਲ ਆਉਂਦੀ ਆ, ਉਹਨੂੰ ਕਹਿੰਦੀ ਆ ਕਿ ਤੂੰ ਇੱਥੇ ਕੀ ਲੈਣ ਆਈ ਆ, ਚਲੀ ਜਾ ਇੱਥੋਂ ਵਾਪਸ। ਡੋਲੀ ਕਹਿੰਦੀ, ਨਹੀਂ, ਮੈਂ ਸੱਚ ਜਾਣਨਾ ਚਾਹੁੰਦੀ ਆ, ਮੈਂ ਇਹ ਜਾਣਨਾ ਚਾਹੁੰਦੀ ਆ ਕਿ ਤੁਸੀਂ ਮੈਨੂੰ ਕਿਉਂ ਵੇਚਿਆ, ਤੁਸੀਂ ਮੈਨੂੰ ਡਾਕਟਰ ਰੂਪਾ ਨੂੰ ਕਿਉਂ ਦਿੱਤਾ, ਕੀ ਡਾਕਟਰ ਰੂਪਾ ਨੇ ਧੱਕੇ ਨਾਲ ਮੈਨੂੰ ਖਰੀਦਿਆ ਤੁਹਾਡੇ ਤੋਂ? ਤਾਂ ਰੱਜੀ ਕਹਿੰਦੀ, ਨਹੀਂ ਧੀਏ, ਇਹ ਗੱਲ ਨਹੀਂ ਸੀ, ਚੱਲ ਫਿਰ ਆ ਜਾ, ਬਹਿ ਜਾ, ਤੈਨੂੰ ਪੂਰੀ ਗੱਲ ਦੱਸਦੀ ਆ। ਰੱਜੀ ਆਪਣੀਆਂ ਅੱਖਾਂ ਦੇ ਹੰਝੂ ਸਾਫ਼ ਕਰਦੀ ਹੋਈ ਡਾਕਟਰ ਡੋਲੀ ਨੂੰ ਦੱਸਣਾ ਸ਼ੁਰੂ ਕਰਦੀ ਆ ਕਿ ਅੱਜ ਤੋਂ 25 ਸਾਲ ਪਹਿਲਾਂ ਮੇਰੇ ਚਾਰ ਧੀਆਂ ਪਹਿਲਾਂ ਸੀ ਤੇ ਪੰਜਵੀਂ ਤੂੰ ਮੇਰੇ ਪੇਟ 'ਚ ਸੀ। ਮੇਰੀ ਸੱਸ ਤੇ ਤੇਰੇ ਪਿਓ ਨੇ ਇਹ ਗੱਲ ਕਹੀ ਸੀ ਕਿ ਪੰਜਵਾਂ ਬੱਚਾ ਤੂੰ ਟੈਸਟ ਕਰਵਾ ਲਾ, ਜੇ ਤਾਂ ਕੁੜੀ ਆ ਤਾਂ ਇਹਦੀ ਸਫਾਈ ਕਰਵਾ ਦੇ, ਜੇ ਮੁੰਡਾ ਤਾਂ ਤੂੰ ਰੱਖ ਲਈਂ। ਪਰ ਕਹਿੰਦੀ ਮੈਂ ਤੈਨੂੰ ਕੁੱਖ 'ਚ ਮਾਰਨਾ ਨਹੀਂ ਚਾਹੁੰਦੀ ਸੀ, ਮੈਂ ਆਪਣੇ ਪੇਕੇ ਘਰ ਚਲੀ ਗਈ ਤੇ ਮੈਨੂੰ ਤੇਰੇ ਪਿਓ ਤੇ ਤੇਰੀ ਦਾਦੀ ਨੇ ਇਹੀ ਗੱਲ ਕਹੀ ਸੀ ਕਿ ਜੇ ਆਈ ਤਾਂ ਮੁੰਡਾ ਲੈ ਕੇ ਆਈਂ, ਕੁੜੀ ਲੈ ਕੇ ਇਸ ਘਰੇ ਨਾ ਆਈਂ। ਕਹਿੰਦੀ ਮੈਂ ਪੂਰੇ 9 ਮਹੀਨੇ ਆਪਣੇ ਪੇਕੇ ਘਰ ਰਹੀ ਤੇ ਮੈਂ ਟੈਸਟ ਨਹੀਂ ਕਰਾਇਆ। ਮੈਨੂੰ ਇਹ ਸੀ ਕਿ ਸ਼ਾਇਦ ਇਸ ਵਾਰ ਮੁੰਡਾ ਹੋ ਜਾਵੇ। ਜਦੋਂ ਕਹਿੰਦੀ ਹਸਪਤਾਲ ਦੇ ਬੈੱਡ 'ਤੇ ਪਈ ਮੈਂ ਦਰਦ ਨਾਲ ਕਰਾਹ ਰਹੀ ਸੀ, ਤਾਂ ਮੇਰਾ ਧਿਆਨ ਇਸ ਗੱਲ ਵੱਲ ਨਹੀਂ ਸੀ ਕਿ ਮੇਰੀ ਸਿਹਤ ਕਿਵੇਂ ਆ ਜਾਂ ਬੱਚਾ ਤੰਦਰੁਸਤ ਹੋਵੇਗਾ। ਮੈਂ ਡਾਕਟਰ ਨੂੰ ਵਾਰ-ਵਾਰ ਇਹ ਕਹਿ ਰਹੀ ਸੀ ਕਿ ਡਾਕਟਰ, ਮੈਨੂੰ ਪਹਿਲਾਂ ਤੁਸੀਂ ਇਹ ਦੱਸੋਗੇ ਆ ਕੇ ਕਿ ਕੀ ਬੱਚਾ ਹੋਇਆ। ਡਾਕਟਰ ਕਹਿੰਦੀ ਵੀ ਤੁਸੀਂ ਇਸ ਤਰ੍ਹਾਂ ਕਿਉਂ ਘਬਰਾਏ ਹੋਏ ਹੋ? ਤਾਂ ਕਹਿੰਦੀ ਨਰਸ ਨੇ ਡਾਕਟਰ ਨੂੰ ਸਾਰੀ ਗੱਲ ਦੱਸਤੀ, ਕਿਉਂਕਿ ਨਰਸ ਨੂੰ ਮੇਰੀ ਸਾਰੀ ਕਹਾਣੀ ਪਤਾ ਸੀ। ਨਰਸ ਨੇ ਜਦੋਂ ਡਾਕਟਰ ਰੂਪਾ ਨੂੰ ਇਹ ਗੱਲ ਦੱਸੀ ਤਾਂ ਡਾਕਟਰ ਰੂਪਾ ਨੇ ਮੈਨੂੰ ਆ ਕੇ ਹੌਸਲਾ ਦਿੱਤਾ ਕਿ ਕੋਈ ਨਾ, ਫਿਕਰ ਨਾ ਕਰ, ਜੇ ਤੇਰੀ ਧੀ ਹੋਈ ਤਾਂ ਉਹਨੂੰ ਮੈਂ ਬਚਾਵਾਂਗੀ ਤੇ ਜੇ ਤੇਰਾ ਪੁੱਤ ਹੋਇਆ ਤੂੰ ਆਪਣਾ ਰੱਖ ਲਵੀਂ। ਉਸ ਤੋਂ ਬਾਅਦ ਕਹਿੰਦੀ 11:30 ਵਜੇ ਆ ਕੇ ਮੈਨੂੰ ਨਰਸ ਨੇ ਦੱਸਿਆ ਕਿ ਤੁਹਾਡੇ ਇੱਕ ਧੀ ਹੋਈ ਆ।
ਧੀ ਸੁਣ ਕੇ ਕਹਿੰਦੀ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਡਾਕਟਰ ਰੂਪਾ ਕਹਿੰਦੀ ਮੇਰੀ ਡਿਲੀਵਰੀ ਕਰਕੇ ਚਲੀ ਗਈ। ਉਸ ਤੋਂ 2 ਘੰਟਿਆਂ ਬਾਅਦ ਉਹ ਮੇਰੇ ਕੋਲ ਆਉਂਦੀ ਆ, ਫਾਈਲ ਲੈ ਕੇ ਆਉਂਦੀ ਆ ਤੇ ਮੇਰੇ ਸਾਈਨ ਕਰਵਾ ਲੈਂਦੀ ਆ। ਮੈਨੂੰ ਕਹਿੰਦੀ ਆ ਕਿ ਤੈਨੂੰ ਇਸ ਕੁੜੀ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ, ਇਹ ਕੁੜੀ ਤੂੰ ਮੈਨੂੰ ਗੋਦ ਦੇ ਦੇ। ਸਾਰੇ ਕਾਗਜ਼ ਉਹਨੇ ਤਿਆਰ ਕਰਵਾ ਲਏ ਸੀ, ਇਸ ਕਰਕੇ ਮੈਂ ਸਾਈਨ ਕਰ ਦਿੱਤੇ। ਮੈਂ ਤੇਰੀ ਜ਼ਿੰਦਗੀ ਬਚਾਉਣ ਦੀ ਖਾਤਰ ਤੈਨੂੰ ਡਾਕਟਰ ਰੂਪਾ ਨੂੰ ਗੋਦ ਦਿੱਤਾ ਤੇ ਮੈਨੂੰ ਪਤਾ ਸੀ ਕਿ ਜੇ ਮੈਂ ਤੈਨੂੰ ਉਸ ਘਰ ਦੇ ਵਿੱਚ ਲੈ ਕੇ ਜਾਵਾਂਗੀ ਤਾਂ ਤੇਰੇ ਪਿਓ ਨੇ ਤੈਨੂੰ ਮਾਰ ਦੇਣਾ ਤੇ ਮੈਂ ਇਹੋ ਜਿਹੀ ਤੇਰੀ ਹੈ ਨਾ ਪਰਵਰਿਸ਼ ਵੀ ਨਹੀਂ ਕਰ ਸਕਦੀ ਸੀ ਕਿ ਜਿਵੇਂ ਤੂੰ ਅੱਜ ਗੋਰੀ ਚਿੱਟੀ ਸੋਹਣੀ ਸੁਨੱਖੀ ਮੇਮ ਬਣ ਕੇ ਮੇਰੇ ਸਾਹਮਣੇ ਖੜ੍ਹੀ ਆ, ਤਾਂ ਤੂੰ ਐਂ ਨਹੀਂ ਖੜ੍ਹੀ ਹੋਣਾ ਸੀ। ਡੋਲੀ ਕਹਿੰਦੀ, ਅੱਛਾ, ਜਿਹੜੀਆਂ ਪਹਿਲਾਂ ਚਾਰ ਰੱਖੀਆਂ ਸੀ ਉਹਨਾਂ ਦਾ ਨਹੀਂ ਤੁਹਾਨੂੰ ਬੋਝ ਲੱਗਿਆ, ਤੁਸੀਂ ਮੈਨੂੰ ਬੋਝ ਸਮਝ ਕੇ ਇੱਕ ਡਾਕਟਰ ਨੂੰ ਗੋਦ ਦੇਤਾ। ਉਹ ਕਹਿੰਦੀ, ਧੀਏ ਜੋ ਮਰਜ਼ੀ ਸਮਝ ਲਾ, ਪਰ ਮੈਂ ਤੈਨੂੰ ਬਚਾਉਣਾ ਚਾਹੁੰਦੀ ਸੀ। ਉਹ ਕਹਿੰਦੀ, ਜੇ ਤੂੰ 9 ਮਹੀਨੇ ਪੇਕੇ ਰਹਿ ਸਕਦੀ ਆ, ਫਿਰ ਤੂੰ ਮੈਨੂੰ ਪੇਕੇ ਰਹਿ ਕੇ ਵੀ ਪਾਲ ਸਕਦੀ ਸੀ। ਤਾਂ ਰੱਜੀ ਕਹਿੰਦੀ ਕਿ ਉਸ ਸਮੇਂ ਮਾਪੇ ਧੀਆਂ ਦੀ ਨਹੀਂ ਮੰਨਦੇ ਸੀ ਤੇ ਡੋਲੀ ਤੋਰਨ ਵੇਲੇ ਇੱਕੋ ਗੱਲ ਕਹਿੰਦੇ ਸੀ ਕਿ ਪੁੱਤ, ਇਸ ਘਰੋਂ ਤੇਰੀ ਡੋਲੀ ਉੱਠ ਕੇ ਤੇਰੇ ਸਹੁਰੇ ਘਰ ਗਈ ਆ ਤੇ ਹੁਣ ਤੇਰੇ ਸਹੁਰੇ ਘਰੋਂ ਤੇਰੀ ਲਾਸ਼ ਉੱਠਣੀ ਚਾਹੀਦੀ ਆ। ਕੁੜੀਆਂ ਨੂੰ ਹੱਕ ਹੈ ਨਹੀਂ ਸੀ ਕਿ ਉਹ ਗੁੱਸੇ ਹੋ ਕੇ ਪੇਕੇ ਰਹਿ ਸਕਣ ਤੇ ਪੇਕੇ ਉਹਨਾਂ ਨੂੰ ਬਿਠਾ ਸਕਣ। ਘਰ ਵਾਲਾ ਚਾਹੇ ਸ਼ਰਾਬੀ ਕਬਾਬੀ ਕੁੱਟਮਾਰ ਕਰਦਾ ਹੋਵੇ, ਪਰ ਕੁੜੀਆਂ ਨੂੰ ਸਹੁਰੇ ਘਰ ਹੀ ਰਹਿਣਾ ਪੈਂਦਾ ਸੀ। ਇਹ ਗੱਲਾਂ ਸੁਣ ਕੇ ਡੋਲੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਆਪਣੀ ਮਾਂ ਨੂੰ ਪੁੱਛਦੀ ਆ ਕਿ ਮੇਰੀ ਦਾਦੀ ਕਿੱਥੇ ਆ? ਤਾਂ ਉਹ ਕਹਿੰਦੀ ਵੀ ਤੇਰੀ ਦਾਦੀ ਹੁਣ ਇਸ ਦੁਨੀਆ ਤੇ ਨਹੀਂ ਰਹੀ। ਤੇ ਉਹ ਕਹਿੰਦੀ ਮੇਰੇ ਪਾਪਾ, ਉਹਨੇ ਇੰਨਾ ਹੀ ਕਿਹਾ ਸੀ। ਤਾਂ ਰੱਜੀ ਕਹਿੰਦੀ ਪਿਆ ਹੋਊਗਾ ਕਿਤੇ ਇੱਥੇ ਸ਼ਰਾਬ ਪੀ ਕੇ, ਨਸ਼ਾ ਖਾ ਕੇ, ਜਦੋਂ ਵੀ ਉਹ ਜ਼ਿਆਦਾ ਨਸ਼ਾ ਕਰਦਾ ਤਾਂ ਮੈਨੂੰ ਕੁੱਟਦਾ ਮਾਰਦਾ। ਜਿਹੜੀਆਂ ਵੱਡੀਆਂ ਕੁੜੀਆਂ ਸੀ ਦੋ, ਉਹਨਾਂ ਨੂੰ ਬਹੁਤ ਕੁੱਟਦਾ ਮਾਰਦਾ ਰਹਿੰਦਾ ਸੀ। ਮੁੰਡਾ ਨਾ ਹੋਣ ਦਾ ਦੋਸ਼ ਵੀ ਉਹ ਤੇਰੀਆਂ ਭੈਣਾਂ ਨੂੰ ਦਿੰਦਾ ਸੀ, ਮੈਨੂੰ ਕੁੱਟਦਾ ਮਾਰਦਾ ਸੀ। ਜਦੋਂ ਦੋ ਵੱਡੀਆਂ ਵਿਆਹੀਆਂ ਗਈਆਂ ਤਾਂ ਉਹਦਾ ਤਸ਼ੱਦਦ ਝੱਲਣ ਵਾਸਤੇ ਛੋਟੀਆਂ ਦੋ ਹੋਰ ਵੱਡੀਆਂ ਹੋ ਗਈਆਂ। ਜਦੋਂ ਉਹ ਵੀ ਵਿਆਹੀਆਂ ਗਈਆਂ ਤਾਂ ਫਿਰ ਸਾਰਾ ਗੁੱਸਾ ਤੇਰੀ ਦਾਦੀ ਦਾ ਵੀ ਮੇਰੇ ਤੇ ਲਾਹੁੰਦਾ ਸੀ, ਕਿਉਂਕਿ ਤੇਰੀ ਦਾਦੀ ਸਾਰਾ ਦਿਨ ਤੇਰੇ ਪਿਓ ਦੇ ਕੰਨ ਭਰਦੀ ਰਹਿੰਦੀ ਸੀ ਕਿ ਜਿੱਦੇ ਦੀ ਆਈ ਹੈ ਇਹਨੇ ਪੱਥਰ ਹੀ ਦਿੱਤੇ ਆ, ਇਸ ਘਰ ਨੂੰ ਇੱਕ ਪੁੱਤ ਨਹੀਂ ਦੇ ਸਕੀ। ਇਸ ਕਰਕੇ ਕਹਿੰਦੀ ਮੈਂ ਨਹੀਂ ਚਾਹੁੰਦੀ ਸੀ ਕਿ ਪਹਿਲਾਂ ਜਿਹੜੀਆਂ ਚਾਰ ਨਾਲ ਜੋ ਹੁੰਦਾ ਸੀ ਤੇਰੇ ਨਾਲ ਵੀ ਹੋਵੇ। ਹੁਣ ਤੂੰ ਇਸ ਗੱਲ ਤੇ ਭਾਵੇਂ ਮੈਨੂੰ ਦੋਸ਼ ਦੇ, ਭਾਵੇਂ ਡਾਕਟਰ ਰੂਪਾ ਨੂੰ, ਪਰ ਡਾਕਟਰ ਰੂਪਾ ਦਾ ਦੇਣ ਤੂੰ ਸਾਰੀ ਉਮਰ ਨਹੀਂ ਦੇ ਸਕਦੀ, ਕਿਉਂਕਿ ਮੇਰੇ ਲਈ ਤਾਂ ਉਹ ਇੱਕ ਫਰਿਸ਼ਤਾ ਸੀ, ਨਹੀਂ ਤਾਂ ਕੌਣ ਕਿਸੇ ਦਾ ਇੰਨਾ ਕਰਦਾ। ਜੇ ਡਾਕਟਰ ਰੂਪਾ ਤੈਨੂੰ ਗੋਦ ਨਾ ਲੈਂਦੀ ਤਾਂ ਪਤਾ ਨਹੀਂ ਤੂੰ ਕਿਹੜੀ ਮੌਤ ਮਰਨਾ ਸੀ। ਆਪਣੀ ਮਾਂ ਦੀਆਂ ਇੰਨੀਆਂ ਭਾਵੁਕਤਾ ਭਰੀਆਂ ਗੱਲਾਂ ਸੁਣ ਕੇ ਡੋਲੀ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਆ ਕਿ ਮਾਂ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਤੇ ਡਾਕਟਰ ਰੂਪਾ ਨੂੰ ਗਲਤ ਸਮਝਿਆ, ਪਰ ਹੁਣ ਮੈਂ ਤੈਨੂੰ ਇੱਥੇ ਨਹੀਂ ਰਹਿਣ ਦੇਵਾਂਗੀ, ਤੂੰ ਚੱਲ ਮੇਰੇ ਨਾਲ।
ਪਰ ਰੱਜੀ ਕਹਿੰਦੀ, ਨਹੀਂ ਧੀਏ, ਡਾਕਟਰ ਰੂਪਾ ਨੇ ਤੈਨੂੰ ਇੱਕ ਨਵੀਂ ਜ਼ਿੰਦਗੀ ਦੇ ਕੇ ਇੱਕ ਮਿਸਾਲ ਪੈਦਾ ਕੀਤੀ ਆ, ਪਰ ਮੈਂ ਡਾਕਟਰ ਰੂਪਾ ਦੇ ਰਹਿਮ ਕਰਮ ਤੇ ਨਹੀਂ ਪਲ ਸਕਦੀ। ਮੇਰੀ ਸਾਰੀ ਉਮਰ ਇਸੇ ਘਰ ਦੇ ਵਿੱਚ ਹਨਾ ਛਿੱਤਰ ਖਾਂਦੇ ਦੀ ਨਿਕਲੀ ਆ ਤੇ ਇਸੇ ਘਰੇ ਹੀ ਮੈਂ ਮਰਨਾ। ਤੈਨੂੰ ਤੇਰੀ ਜ਼ਿੰਦਗੀ ਮੁਬਾਰਕ, ਬਸ ਤੂੰ ਇੱਕ ਅਹਿਸਾਨ ਕਰਦੀਂ ਕਿ ਮੇਰੀ ਮੌਤ ਵੇਲੇ ਜ਼ਰੂਰ ਆ ਜੀਂ, ਤਾਂ ਕਿ ਆਖਰੀ ਦਰਸ਼ਨ ਤੂੰ ਮੇਰੇ ਕਰ ਸਕੇ। ਡੋਲੀ ਜਿਹੜੀ ਅੱਖਾਂ ਭਰ ਲੈਂਦੀ ਆ ਤੇ ਕਹਿੰਦੀ ਆ ਕਿ ਮਾਂ, ਤੂੰ ਮੇਰੇ ਨਾਲ ਜਾ ਕਿਉਂ ਨਹੀਂ ਸਕਦੀ? ਚੱਲ ਉੱਥੇ ਚੱਲ ਮੇਰੇ ਘਰ, ਉੱਥੇ ਰੱਬ ਦਾ ਦਿੱਤਾ ਸਭ ਕੁਝ ਆ, ਤੂੰ ਮੇਰੇ ਨਾਲ ਉੱਥੇ ਰਹਿ। ਮੈਂ ਚਾਹੁੰਦੀ ਆ ਕਿ ਤੂੰ ਆਖਰੀ ਦੇ ਸਾਲ ਮੇਰੇ ਨਾਲ ਗੁਜ਼ਾਰੇ। ਪਰ ਉਹਦੀ ਮਾਂ ਰੱਜੀ ਬਿਲਕੁਲ ਮਨ੍ਹਾ ਕਰ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਜਦੋਂ ਵੀ ਤੇਰਾ ਦਿਲ ਕੀਤਾ, ਤੂੰ ਮੈਨੂੰ ਆ ਕੇ ਮਿਲ ਸਕਦੀ ਆ, ਪਰ ਮੈਂ ਤੇਰੇ ਨਾਲ ਨਹੀਂ ਜਾਊਂਗੀ। ਆਪਣੀ ਮਾਂ ਰੱਜੀ ਦੀਆਂ ਇਹ ਗੱਲਾਂ ਸੁਣ ਕੇ ਡੋਲੀ ਭਰੇ ਮਨ ਨਾਲ ਉੱਥੋਂ ਵਾਪਸ ਚੱਲ ਪੈਂਦੀ ਆ ਤੇ ਸੋਚਦੀ ਆ ਕਿ ਡਾਕਟਰ ਰੂਪਾ ਨੂੰ 5 ਮਿੰਟ ਦੇ ਵਿੱਚ ਮੈਂ ਕੀ ਤੋਂ ਕੀ ਸਮਝਿਆ, ਪਰ ਡਾਕਟਰ ਰੂਪਾ ਵਰਗਾ ਇਸ ਦੁਨੀਆ ਤੇ ਕੋਈ ਨਹੀਂ ਹੋ ਸਕਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।